ਜਾਬ ਵਿੱਚ ਹੋਈ ਮूसਲਤਾਰ بارش ਨੇ ਆਮ ਲੋਕਾਂ ਦਾ ਜੰਜੀਵਨ ਬਰਬਾਦ ਕਰ ਦਿੱਤਾ ਹੈ ਲਗਾਤਾਰ ਪੈਰੇ ਮੀਂਹ ਤੋਂ ਬਾਅਦ ਕਈ ਲੋਕਾਂ ਨੂੰ ਤੇਜ਼ ਬਰਸਾਤ ਕਾਰਨ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਜਿੱਥੇ ਦੱਸਿਆ ਕਿ ਲਗਾਤਾਰ ਪਾਣੀ ਦਾ ਪੱਧਰ ਵਧਣ ਕਾਰਨ ਸਰਹੱਦੀ ਇਲਾਕਿਆਂ ਦੇ ਵਿੱਚ ਲੋਕਾਂ ਨੂੰ ਅਲਰਟ ਰਹਿਣ ਦੇ ਨਿਰਦੇਸ਼ ਦਿੱਤੇ ਗਏ ਨੇ ਉੱਥੇ ਹੀ ਦੂਜੇ ਪਾਸੇ ਇਹ ਪਾਣੀ ਲੋਕਾਂ ਲਈ ਮੁਸੀਬਤ ਬਣ ਗਿਆ ਹੈ ਦਰਅਸਲ ਬਾਦੋ ਮਹੀਨੇ ਦੀ ਪਹਿਲੀ ਬਰਸਾਤ ਨੇ ਸਥਾਨਕ ਸ਼ਹਿਰ ਨੂੰ ਜਲ-ਥਲ ਕਰਕੇ ਰੱਖ ਦਿੱਤਾ ਹੈ 24 ਘੰਟਿਆਂ ਤੋਂ ਤੇਜ਼ ਬਰਸਾਤ ਕਾਰਨ ਜਿੱਥੇ ਲਹਿਰਾ ਗਾਗਾ ਦਾ ਅੰਡਰਪਾਸ ਪੁਲ ਪਾਣੀ ਨਾਲ ਨੱਕੋ ਨੱਕ ਭਰ ਗਿਆ ਉੱਥੇ ਹੀ ਤੇਜ਼ ਬਰਸਾਤ ਕਾਰਨ ਹੋਰ ਕਈ ਸ਼ਹਿਰਾਂ ਦੇ ਵਿੱਚ ਵੀ ਪਰੇਸ਼ਾਨੀ ਦਾ ਆਲਮ ਹੈ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਘਰ ਦੇ ਵਿੱਚ ਵਿਆਹ ਦੀਆਂ ਖੁਸ਼ੀਆਂ ਦੀਆਂ ਕਿਲਕਾਰੀਆਂ ਗੂੰਜ ਰੀਆਂ ਸਨ ਪਰ ਮੀਂਹ ਤੋਂ ਬਾਅਦ ਹੁਣ ਮਾਤਮ ਵਰਗਾ ਮਾਹੌਲ ਹੈ ਤੇ ਬਰਸਾਤ ਨੇ ਲੋਕਾਂ ਦੇ ਇਸ ਕਦਰ ਰਨੱਕ ਚ ਦਮ ਕਰ ਦਿੱਤਾ ਹੈ ਕਿ ਲੋਕ ਆਪਣਾ ਦਰਦ ਬਿਆਨ ਕਰਦੇ ਹੋਏ ਰੋ ਤੱਕ ਪਏ ਮੇਰਾ ਇਹ ਘਰ ਹੈ ਜੀ ਮੇਰੇ ਮੁੰਡੇ ਦਾ 1 ਮਹੀਨਾ ਰਹਿ ਗਿਆ ਵਿਆਹ ਨੂੰ ਹੈ ਮੈਂ ਮੇਰਾ ਪਾਣੀ ਮੈਂ ਤਿੰਨ ਚਾਰ ਵਾਰੀ ਪਾਣੀ ਕੱਢ ਚੁਕਾ ਮੈਂ ਵਿਆਹ ਦਾ ਕੰਮ ਕਰਾਂ ਜੇ ਮੈਂ ਪਾਣੀ ਕੱਢਾ ਮੇਰਾ ਪੂਰਾ ਸਮਾਨ ਮੈਂ ਕੁਝ ਕਪੜੇ ਵਿਆਹ ਦੇ ਵੀ ਲੈਣ ਉਹ ਵੀ ਸਾਰੇ ਖਰਾਬ ਹੋ ਗਏ ਮੈਂ ਕਿ ਕੀ ਕਰਾਂ ਦੱਸੋ ਰਜਾਈਆਂ ਸਭ ਕੁਝ ਖਰਾਬ ਹੋ ਗਏ ਮੈਂ ਬੈੱਡ ਖਰਾਬ ਹੋ ਗਏ ਮੇਰੇ ਹੈ ਅੰਦਰ ਮੈਂ ਲਗਾ ਬਣਦਾ ਸੱਪ ਆ ਗਿਆ ਹੈ ਉਹ ਸੱਪ ਕੋਲ ਮੈਂ ਬਸਾਂ ਬਚਿਆ ਪਾਣੀ ਪਾਣੀ ਅਬ ਇੱਕ ਉਹ ਚਾਪ ਲੁੱਭਾ ਬੜੀ ਮੁਕਾ ਲੱਭਿਆ ਤੇ ਮੈਂ ਉਹਨੂੰ ਉਹ ਬੜੀ ਮੁਕਾ ਕਾਬੂ ਕੀਤਾ ਸੱਤ ਪਾਣੀ ਬਕਿਆ ਪੂਰੇ ਘਰ ਪਾਣੀ ਮੈਂ ਜਿਦਾਂ ਮਾਰੋ ਪਾਣੀ ਨੂੰ ਦੇਖ ਰਿਹਾ ਘਰ ਦਾ ਪਾਣੀ ਕੱਢ ਰਿਹਾ ਤੇ ਫੇ ਬੱਬੇ ਚਾਪ ਵੀ ਆ ਗਏ ਨਾਲ ਹੀ ਬੜੀ ਮੁਕਾ ਬੱਚਿਆ ਚਾਪ ਉਹ ਅਜੇ ਛੋਟੇ ਛੋਟੇ ਬੱਚੇ ਦੁਕਾਨਦਾਰ ਵੀ ਤੇ ਜਿਹੜੇ ਕੋ ਕਪੜੇ ਲੈਣੇ ਸਾਰੇ ਵਿਆਹ ਦੇ ਉਹ ਸਾਰੇ ਸਿੱਧਕੇ ਅਰੇ ਪਰਵਾਹ ਹੋ ਗਈ मैं सी ध्यानदार बता मैं पानी जी चाली कार महल इन सोए पिछड़ भी एस एफ सरना पानी आया इसे नुक्र च पानी आया पानी का हल करते करिए मिट्टी लैके बन मारा उड़ मारी उ बड़ा औखा कम अजे तक मैं दौ बजे उठे ਤਾਂ ਦੋ ਬਈ ਦਾ ਮੈਂ ਪਾਣੀ ਕੋ ਇਧਰੋਂ ਕੱਢਾਂਗਾ ਕੋ ਇਧਰੋਂ ਕੱਢਾਂ ਬਸ ਕੋਈ ਨਗ ਪਾਣੀ ਆਇਆ ਵੀ ਕੋਈ ਹੱਲ ਨਹੀਂ ਜਿਆ ਬਾਤ ਮੰਗ ਕੇ ਆ ਵੀ ਹੰਦੇ ਦਾ ਪਾਣੀ ਦਾ ਹੱਲ ਹੋਣਾ ਚਾਹੀਦਾ ਸੁਵੇ ਤੇ ਜੋ ਵੀ ਆ ਸੁਵੇ ਸੁਵੇ ਪਾਣੀ ਵੀ ਟੁੱਟਿਆ ਸਾਰਾ ਉਹ ਵੀ ਸਾਰਾ ਹੀ ਆ ਗਿਆ ਅੰਦਰ ਇਧਰ ਦੇਖੋ ਜੀ ਤੁਹਾਡੇ ਇੱਥੇ ਚੋਂ ਦੇ ਵਿੱਚੋਂ ਨਾ ਪਾਣੀ ਆਇਆ ਇਹ ਸੁਵੇ ਦਾ ਪਾਣੀ ਆਇਆ ਜਿੰਨਾ ਵੀ ਆ ਸਾਰਾ ਸੁਵੇ ਦਾ ਪਾਣੀ ਸਾਡੇ ਘਰਾਂ ਚ ਪਾਣੀ ਵੜ ਗਿਆ ਸਾਨੂੰ ਦੀਸ਼ੀ ਸਾਹਿਬ ਨੂੰ ਤੇ ਮੈਨੂੰ ਇਹੀ ਬੇਨਤੀ ਕੀਤੀ ਜਾਂਦੀ ਹੈ ਕਿ ਇਹ ਸਾਡਾ ਹੱਲ ਕਰੋ ਆਪਾਂ ਬ ਹੋ ਗਿਆ ਜਿੰਨੀ ਵਾਰ ਵਰਖਾ ਹਫਤੇ ਤਿੰਨ ਵਾਰ ਵਰਖਾ ਤਿੰਨ ਵਾਰੀ ਪਾਣੀ ਸਾਰਾ ਹਰੇ ਘਰਾਂ ਜਾ ਆ ਜਾਂਦਾ ਪੂਰਾ ਸੂਆ ਟੁੱਟ ਕੇ ਟੁੱਟ ਕੇ ਪੂਰਾ ਪਾਣੀ ਵਿੱਚ ਪਹਿਲੀਆਂ ਦੇ ਵਿੱਚ ਪਾਣੀ ਪੂਰਾ ਹੋਇਆ ਵਿੱਚ ਬੰਦਾ ਕੀ ਕਰੇ ਪਰੇਸ਼ਾਨ ਹੋ ਗਿਆ ਆਪਾਂ ਪਾਣੀ ਕੱਢ ਕੱਢ ਕੇ ਕਿੰਨਾ ਕ ਨੁਕਸਾਨ ਆ ਥੋੜਾ ਭਾਈ ਬਹੁਤ ਨੁਕਸਾਨ ਹੋ ਗਿਆ ਬੈੱਡਾਂ ਦਾ ਪਾਣੀ ਚੱਲ ਗਿਆ ਅੰਦਰ ਪੂਰਾ ਪਾਣੀ ਹੋ ਗਿਆ ਅੰਦਰ ਪਾਣੀ ਪਾਣੀ ਹੋ ਗਿਆ ਕਮਰਿਆਂ ਦੇ ਵਿੱਚ ਅਲਮਾਰੀਆਂ ਦੇ ਵਿੱਚ ਕੱਪੜੇ ਭਰੋ ਗਿਆ ਪਾਣੀ ਨਾਲ ਸੋਫੇ ਭਰੋ ਗਿਆ ਬੈੱਡ ਭਰੋ ਗਿਆ ਸਭ ਕੁਝ ਪਾਣੀ ਪਾਣੀ ਹੋ ਗਿਆ ਅੰਦਰ ਵੀ ਕੀ ਕਰੀ ਆਪਾਂ ਕੀ ਮੰਗ ਕਰਨਾ ਚਾਹੁੰਦੇ ਸਰਕਾਰ ਨੂੰ ਸਾਡੀ ਇਹ ਮੰਗ ਹੈ ਕਿ ਸਿਰ ਹੱਲ ਇਹ ਜਿੰਨਾ ਪਾਣੀ ਸੂਵੇ ਦਾ ਸਾਰਾ ਆਂਦਾ ਹੈ ਕੁਝ ਬੰਦੇ ਉੱਤੇ ਸੂਵਾ ਤੋੜਦੇ ਆ ਤੋੜਨ ਦੇ ਕਾਰਨ ਵੀ ਜਿਹੜਾ ਸਾਰਾ ਪਾਣੀ ਇੱਥੇ ਆ ਜਾਂਦਾ ਹੈ ਪਹਿਲੇ ਵੀ 12 ਤਰੀਕ ਨੂੰ ਇਸੇ ਤਰ੍ਹਾਂ ਪਾਣੀ ਆਇਆ ਸੀ ਪਰ ਬੜੇ ਕੋਈ ਸਾਰੇ ਮੇਰੇ ਲੋਕ ਡਾਕੂਮੈਂਟ ਮੇਰੇ ਫਰੀਦ ਚੇਰ ਮੇਰਾ ਸਾਰਾ ਸਲੂਟ ਖਰਾਬ ਹੋ ਗਿਆ ਔਰ ਮੈਂ ਕਾਲ ਕੀਤੀ ਆਈ ਦੀ ਨੂੰ ਤੇ ਕਾਲ ਕੀਤੀ ਐਕਸ਼ਨ ਮੰਡੀ ਬੋਰਡ ਤੇ ਮੇਰਾ ਕੋਲ ਨਹੀਂ ਚੁਕਿਆ ਫਿਰ ਉਹਨੇ ਭੇਜਿਆ ਆਪਣਾ ਮਤਲਬ ਐਜੀਤ ਗਿਆ ਉਹਨੇ ਮੈਂ ਦੱਸਿਆ ਸਾਰਾ ਕੁਝ ਬੁਫਰੀ ਕੀ ਹੋ ਰਿਹਾ ਦਾ ਇਹ ਪੜਾਤੀ ਵਾ ਮੈਂ ਕੋੜਿਆਂ ਦਾ ਫਿਰ ਮੈਂ ਅਕਸ਼ਨ ਨੂੰ ਫੋਨ ਕੀਤਾ ਮੋਦਲਵਰੀ ਉਹ 19 ਦਿਨ ਵਿੱਚ ਆਏ ਸੀ ਮੈਂ ਉਹਨੂੰ ਦੱਸਿਆ ਕਿ ਫਸਲ ਸ਼ਰਾ ਪੜੀ ਗਈ ਹੈ ਕਿ ਇੰਜਰੀਏ ਪੁਣੀ ਹੈ ਇਹ ਖਲਾਉਂ ਕਹਿੰਦਾ ਕਿ ਇੱਥੇ ਕੋਈ ਪੁਣੀ ਪੜੀ ਨਹੀਂ ਹੈ ਜੀ ਇਹ ਸਰਕਰੀਏ ਡਾਉਣੀ ਹੋਈ ਜੀ ਨਾ ਹੀ ਸਰਕਰੀ ਕੋਈ ਆਇਆ ਥੋੜਾ ਫਸਲ ਵੀ ਨਿਕਲਦੇ ਆ ਅੱਜ ਹਾਲਾਤ ਦੇਖੋ ਕੀ ਬਣੇ ਆ ਅੱਜ ਮੇਰਾ ਇਹਨਾਂ ਨੁਕਸਾਨ ਤੀਜੀ ਵਾਰੀ ਮੇਰਾ ਨੁਕਸਾਨ ਹੋਇਆ ਹੈ ਔਰ ਇਹ ਮੰਡੀ ਬੋਰਡ ਦੀ ਵਜ੍ਹਾ ਕਰਕੇ ਹੋਇਆ ਹੈ ਔਰ ਇਹ ਕਿਸੇ ਦੀ ਸੁਣਦੇ ਨਹੀਂ ਛੜਕਾਂ ਬਣਦੀਆਂ ਲੋਕਾਂ ਦੀ ਸੁਵਿਧਾ ਵਾਸਤੇ ਬਣਦੀਆਂ ਨਾ ਕਿ ਲੋਕਾਂ ਨੂੰ ਸਾਲ ਪੰਜਾਂ ਬਣ ਗਿਆ ਪਿਛਲੇ 2015 ਤੋਂ ਇਸ ਸਮੱਸਿਆ ਹੈ 2015 ਤੋਂ ਇਸ ਮੰਡੀ ਬੋਰਡ ਮੈਂ ਪਿੱਟਿਸਾਪਾ ਕਰ ਰਿਹਾ ਲੇਕਿਨ ਇਹ ਇਹਨਾਂ ਦੇ ਕੰਮ ਤੇ ਜੂਣੀ ਦੀਂਦੀ ਇਹ ਤੱਕਾਸ਼ਾਈ ਕਰਦੇ ਆ ਹਰ ਇਕਲਾ ਤੱਕਾਸ਼ਾਈ ਕਰਦੇ ਆ ਜਦੋਂ ਕੋਈ ਆਂਦਾ ਹੈ ਤਾਂ ਉਹ ਕਹਿੰਦੇ ਕਿ ਤੂੰ ਇਹਨੂੰ ਤਕਲੀਫ ਹੈ ਹੋਰ ਕਿਸੇ ਨੂੰ ਕੋਈ ਤਕਲੀਫ ਨਹੀਂ ਹੈ ਨਾ ਹੀ ਹੋਰ ਕੋਈ ਬੋਲਦਾ ਹੈ ਕੋ ਹੋਰ ਜਿਹੜੇ ਨੇ ਉਹ ਬੰਦੇ ਪਿੱਠ ਪਿੱਛੇ ਗੱਲਾਂ ਕਰਦੇ ਆ ਲੇਕਿਨ ਜਦੋਂ ਕੋਈ ਅਫਸਰ ਆਂਦਾ ਸਾਹਮਣੇ ਉਹਨੇ ਸਹੀ ਪੋਜੀਸ਼ਨ ਨਹੀਂ ਦੱਸਦੇ ਰਹਣੋ ਹਾਜੀ ਮੈਨੂੰ ਇੰਨਾ ਨੁਕਸਾਨ ਹੋਇਆ ਹੈ ਜੀ ਹਾਜੀ ਸਾਰਾ ਮਤਲਬ ਪਾਣੀ ਆਇਆ ਉਪਰੋਂ ਸਾਰਾ ਉਪਰੋਂ ਜਗਿਆਲ ਤੱਕ ਪਾਣੀ ਇਥੇ ਆਂਦਾ ਹੈ ਬੀਐਸਐਫ ਦਾ ਪਾਣੀ ਇਥੇ ਆਂਦਾ ਹੈ ਆਰਮੀ ਦਾ ਪਾਣੀ ਇਥੇ ਆਂਦਾ ਹੈ ਔਰ ਇਹੀ ਗੱਲਾਂ ਅਸੀਂ ਮਹਿਕਮੇ ਨੂੰ ਸਮਝਾਈਆਂ ਹਿਊਮਨ ਰਾਈਟ ਕਮਿਸ਼ਨ ਜੀ ਨਾਲ ਲਿਖੇ ਦਿੱਤਾ ਕਿ ਅਸੀਂ ਜੇ ਹੁਣ ਦੁਬਾਰਾ ਪਾਣੀ ਆਏਗਾ ਤੇ ਅਸੀਂ ਇਹਦਾ ਪਾਣੀ ਦਾ ਹੱਲ ਕਰਾਂਗੇ ਇਸੇ ਮਤਲਬ ਪ੍ਰੋਬਲਮ ਵਿੱਚ ਮੈਂ ਉਹਨੂੰ ਸੱਦਿਆ ਸੀ ਐਕਸ਼ਨ ਨੂੰ ਲਿਖ ਲਓ ਉਹਨੂੰ ਗਲਤ ਕਰ ਜਾਈਏ ਉਹਨੂੰ ਧਮਕੀ ਦੇ ਕੇ ਚਲਾ ਗਿਆ ਇਥੇ ਕੁਝ ਨਹੀਂ ਹੋ ਸਕਦਾ ਕਦ ਮੈਂ ਕਿਹਾ ਨੂੰ ਪਾਣੀ ਉਹਦੇ ਨਹੀਂ ਕੋਈ ਕੋਈ ਨਹੀਂ ਆ ਸਕਦਾ ਪਾਣੀ ਹੁਣ ਦੱਸੋ ਤੁਸੀਂ ਕੀ ਪੋਜੀਸ਼ਨ ਹੈ ਮੇਰੀ ਮੈਂ ਕਿੱਥੇ ਜਾਵਾਂ ਕਿੰਨੂੰ ਮੈਂ ਮੈਂ ਹੀ ਮੰਗ ਕਰਨਾ ਚਾਹੁੰਦਾ ਕਿ ਇਹ ਜਿਹੜੀ ਸੜਕ ਹੈ ਨਾ ਜਦੋਂ ਵੀ ਸੜਕ ਬਣਦੀ ਆ ਇਹਦੀ ਇੰਦੇ ਠੇਕੇ 'ਚ ਲਿਖਿਆ ਹੈ ਕਿ ਪਹਿਲੇ ਬੀਡ ਰੂਟ ਕਰਨੀ ਹੈ ਪਹਿਲੇ ਸਾਰਾ ਮਿੱਟੀ ਨੂੰ ਚੁਕੜਾ ਫਿਰ ਉਹਦੇ ਦੁਆਰਾ ਲੂਸਨਿੰਗ ਕਰਨੀ ਹੈ ਮੇਰੇ ਸਰ ਸਰੀ ਹਾਲ ਚੋਂ ਕਪੜੇ ਦੀ ਦੁਕਾਨ ਹੈਗੀ ਆ ਸਰ ਸਰ ਹਫਤੇ ਦੇ ਵਿੱਚ ਤੀਜੀ ਵਾਰੀ ਮੇਰੀ ਦੁਕਾਨ ਦੇ ਅੰਦਰ ਪਾਣੀ ਆ ਗਿਆ ਪਿਛਲੇ ਸਾਲ ਸਰ ਮੇਰਾ 2.5 ਲੱਖ ਰੁਪਏ ਤੋਂ ਉੱਪਰ ਦਾ ਨੁਕਸਾਨ ਹੋਇਆ ਸੀ ਕਿਸੇ ਨੇ ਕੋਈ ਮੈਂ ਮੈਨੇ ਕਿਸੇ ਨੇ ਕੋਈ ਜ਼ਿੰਮੇਵਾਰ ਨਹੀਂ ਹੋਇਆ ਸਰ ਸਰ ਇਹ ਸੂਏਰੀ ਤੁਸੀਂ ਹਾਲਾਤ ਦੇਖ ਲਓ ਇੱਥੋਂ ਸੂਆ ਟੁੱਟਿਆ ਸਰ ਇਹਦਾ ਪਾਣੀ ਪੂਰਾ ਇੱਥੋਂ ਪੈਲੀਓ ਸਿੱਧਾ ਮੇਰੀ ਦੁਕਾਨ ਦੇ ਕੇ ਜਾਂਦਾ ਸਰ ਇਹਦਾ ਸਰ ਕੋਈ ਜ਼ਿੰਮੇਵਾਰ ਨਹੀਂ ਨਾ ਕੋਈ ਸਰਕਾਰ ਜਾਂ ਕੋਈ ਦਾ ਠੇਕੇਦਾਰ ਜਾਂ ਕੋਈ ਕਿਦਾ ਮੈਂ ਮੈਂ ਕੋਈ ਜ਼ਿੰਮੇਵਾਰ ਨਹੀਂ ਕੋਈ ਸਰ ਉਹਨੇ ਸੂਆ ਛੱਡ ਗਏ ਉੱਥੋਂ ਅੱਗੇ ਦੇਖੋ ਸਰ ਫਿਰ ਪਿੱਛੇ ਸੂਆ ਬਣਾ ਦਿੱਤੇ ਸਰ ਕੀ ਸਰ ਇਹ ਵੇਚ ਵਾਲੀ ਕੋਈ ਨਹੀਂ ਜ਼ਿੰਮੇਵਾਰੀ ਨਹੀਂ ਕੋਈ ਦਾ ਕੋਈ ਮਾਂ ਪਿਓ ਨਹੀਂ ਹੈਗਾ ਸਰ ਸਰਕਾਰ ਦੇ ਬੰਦੇ ਦੋ ਤਿੰਨ ਆਉਂਦੇ ਆ ਕੋਈ ਮੂੰਹ ਲਾ ਕੇ ਚੱਲ ਜਾਂਦੇ ਆ ਕੋਈ ਕਿਸੇ ਦੀ ਜ਼ਿੰਮੇਵਾਰੀ ਨਹੀਂ ਸਰ ਰਾਤੀ ਲੋਕੀ ਸੁੱਤੇ ਹੁੰਦੇ ਆ ਪਰ 2 ਵਜੇ ਉੱਠ ਕੇ ਆਪਣੀ ਦੁਕਾਨਾਂ ਦੇ ਦੋ ਸਰ ਪਾਣੀ ਘੜਦੇ ਆ ਇਹਦਾ ਕੀ ਜ਼ਿੰਮੇਵਾਰੀ ਆ ਸਰ ਮੈਨੂੰ ਤੁਸੀਂ ਇੱਕ ਵਾਰੇ ਆਪਣੀ ਤੁਸੀਂ ਦੇਖੋ ਸਾਹਿਬ ਤਾਂ ਸੂਏ ਦਾ ਹਾਲ ਦੇਖੋ ਤੁਸੀਂ ਸਰ ਨਹੀਂ ਤੁਸੀਂ ਸੂਏ ਦਾ ਕੰਮ ਲੈਣਾ ਬੰਦ ਕਰ ਦਿਓ ਕਿਉਂ ਸੂਆ ਬਣਾਉਣ ਲੋਕਾਂ ਦੇ ਘਰਾਂ ਦਾ ਬਿੜਾ ਕਰਕੇ ਕਰਨ ਦਿਓ ਐ ਸਰ ਮੇਰੇ ਦੁਕਾਨ ਦੇ ਨਾਲ ਮੁੰਡੇ ਦਾ ਘਰ ਦਾ ਵਿਆਹ ਹੈਗਾ ਤੀਜੀ ਵਾਰੀ ਪਾਣੀ ਆ ਗਿਆ ਸਰ ਦੀ ਦੁਕਾਨ ਦੇ ਅੰਦਰ ਇਹਨਾਂ ਨੇ ਜੋ ਕਪੜਾ ਲੀਣਾ ਲਿਆ ਸਾਰਾ ਖਰਾਬ ਹੋ ਗਿਆ ਸਰ ਕੌਣ ਜ਼ਿੰਮੇਵਾਰ ਆ ਸਰ ਸਰਕਾਰ ਦੇ ਲੋਕਾਂ ਨੇ ਬੰਦਿਆਂ ਨੇ ਮਹਿਕਮੇ ਨਹੀਂ ਆਣਾ ਮੂੰਹ ਲਾ ਕੇ ਚੱਲ ਜਣਾ ਖਾਣਾ ਪੁਰਤੀ ਹੋਣੀ ਆ ਕੋਈ ਨੇ ਕੋਈ ਨਹੀਂ ਸੁਣਨਾ ਸਰ ਇਸ ਕਰਕੇ ਸਰ ਮੇਰੀ ਡੀਸੀ ਸਾਹਿਬ ਅਗੇ ਇੱਕੋ ਬੇਨਤੀ ਹੈਗੀ ਆ ਇਹਦਾ ਹਾਲਾਤ ਦੇਖੋ ਇੱਕ ਵਾਰੀ ਆ ਕੇ ਸਰ ਜਿਹਦੇ ਤਨ ਲੱਗਦੀਆਂ ਨਾ ਉਹਨੂੰ ਪਤਾ ਹੁੰਦਾ ਸਰ ਲੋਕੀ ਘਰੇ ਸੁੱਤੇ ਪਿਆ ਆਪ ਆਪਣਾ ਹਾਲਾਤ ਦੇਖੋ ਸਰ ਆਪਾਂ ਵੀ ਆਪਣੇ ਘਰੇ ਸਰ ਛੋਟੇ ਬੱਚੇ ਪੁੱਛੇ ਛੱਡ ਕੇ ਆਏ ਆ ਹਾਲਾਤ ਤੁਸੀਂ ਇੱਕ ਵਾਰੀ ਆ ਕੇ ਮੌਕਾ ਚੱਕ ਕਰੋ ਆnde ਅਫਸਰ ਆnde ਮੂੰਹ ਲਾ ਕੇ ਚੱਲ ਜਾਂਦੇ ਸਰ ਇਹਦੀ ਕੋਈ ਮਾਪਿਓ ਨਹੀਂ ਹੈਗਾ ਸਾਰੀ ਦਾ ਮਹਿਕਮੇ ਨੇ ਐਡਾ ਤਗੜਾ ਪ੍ਰੋਜੈਕਟ ਲਾਇਆ ਕੀ ਗੱਲ ਇਹਦਾ ਪਾਣੀ ਲੋਕਾਂ ਦੇ ਘਰਾਂ ਨੂੰ ਵ ਪਿਛਲੇ ਸਾਲ ਵੀ ਇਹੀ ਦਿਨਾਂ 'ਚ ਮੇਰੀ ਦੁਕਾਨ ਦੇ ਅੰਦਰ ਪਾਣੀ ਆਇਆ ਈ ਮੇਰ ਕੋ ਖਬਰਾਂ ਪਈਆਂ ਹੈ ਤੱਕ ਮੇਰ ਕੋ ਕਿਹਾ ਫੋਟੋ ਪਈ ਇਹਨਾਂ ਨਾਲ ਗੋਡੇ-ਗੋਡੇ ਮੇਰੀ ਦੁਕਾਨ ਦੇ ਅੰਦਰ ਪਾਣੀ ਸੀਗਾ ਜਾਬ ਮੇਰੀ ਕਪੜੇ ਦੀ ਦੁਕਾਨ ਹੈ ਮੈਂ ਰੋਜ਼ ਕਿੱਥੋਂ ਦੁਕਾਨ ਸਵਾਰਾਂਗਾ ਲਾਵਾਂਗਾ ਜਾਬ ਹਾਲਾਤ ਤੁਸੀਂ ਅੱਗੇ ਦੁਕਾਨਦਾਰੀਆਂ ਦੇ ਦੇਖਿਓ ਕਿ ਅੱਗੇ ਹਾਲਾਤ ਕੀ ਹੈਗੇ ਦੁਕਾਨਦਾਰੀਆਂ ਦੇ ਇਹ ਹਾਲਾਤ ਉਸ ਤੋਂ ਬਾਅਦ ਇਹ ਤੀਜੇ ਦੀ ਮਾਰ ਸਰ ਮੈਂ ਸਾਲ 'ਚ 3-3 ਲੱਖ ਰੁਪਏ ਦਾ ਨੁਕਸਾਨ ਰੋਜ਼ ਕਿੱਥੋਂ ਸਾਲਾਂਗਾ ਜਾਬ ਸੋ ਮੇਰੀ ਸਰਕਾਰ ਅਗੇ ਪ੍ਰਸ਼ਾਸਨ ਅਗੇ ਇੱਕ ਬੇਨਤੀ ਆ ਆਗੇ ਮੌਕਾ ਦੇਖੋ ਲੋਕਾਂ ਦੇ ਘਰਾਂ ਦਾ ਹ